ਪੰਛੀਆਂ ਦੇ ਪ੍ਰਤੀ ਕਿੰਨਾ ਪਿਆਰ ਆ ਲੋਕਾਂ ਦੇ ਵਿੱਚ। ਇੱਕ ਪੰਛੀ ਦਰਖਤ ਦੇ ਉੱਪਰ ਫਸ ਗਿਆ ਤੇ ਉਹਨੂੰ ਬਚਾਉਣ ਲਈ 100 ਮੀਟਰ ਦੀ ਉਚਾਈ ਦੇ ਉੱਪਰ ਇੱਕ ਪੰਜਾਬੀ ਬੰਦਾ ਚੜ੍ਹ ਗਿਆ ਮਸ਼ੀਨ ਦੀ ਮਦਦ ਦੇ ਨਾਲ। ਮਸ਼ੀਨ ਦੀ ਮਦਦ ਦੇ ਨਾਲ ਦੇਖੋ ਕਿੱਡਾ ਵੱਡਾ ਰੈਸਕਿਊ ਆਪਣੀ ਜਾਨ ਦੇ ਉੱਪਰ ਦਿੱਤਾ ਉਹਨੇ ਬੰਦੇ ਨੇ। ਇੱਕ ਪੰਛੀ ਦੀ ਜਾਨ ਬਚਾਉਣ ਲਈ ਆਪਣੀ ਜਾਨ ਦਾਅ 'ਤੇ ਲਾ ਦਿੱਤੀ ਤੇ ਪੰਛੀ ਨੂੰ ਬਚਾ ਕੇ ਸਹੀ ਸਲਾਮਤ ਥੱਲੇ ਵੀ ਲੈ ਕੇ ਆਇਆ। ਥੱਲੇ ਲੈ ਕੇ ਆਉਣ ਨਾਲ ਉਹ ਪੰਛੀ ਤੁਸੀਂ ਦੇਖੋ ਵੀ ਉੱਡਣ ਲਈ ਤਿਆਰ ਹੋ ਗਿਆ, ਕਿਉਂਕਿ ਉਹਦੇ ਪਰ ਸੀਗੇ ਜਿਹੜੇ, ਉਹ ਕਿਸੇ ਰੱਸੀ ਦੇ ਨਾਲ ਬੰਨ੍ਹੇ ਗਏ ਸੀਗੇ। ਇਸ ਕਰਕੇ ਕੋਈ ਵੀ ਧਾਗੇ ਵਾਲੀ ਚੀਜ਼ ਕਿਤੇ ਨਾ ਸੁੱਟਿਆ ਕਰੋ ਤੇ ਉਹਨੂੰ ਬਚਾ ਕੇ ਰੱਖਿਆ ਕਰੋ। ਤੇ ਕਿਸੇ ਵੀ ਜਾਨਵਰ ਦੇ ਪੈਰ 'ਚ ਫਸ ਕੇ, ਕਿਤੇ ਫਸ ਕੇ ਪੰਛੀ ਦੀ ਜਾਨ ਚਲੇ ਜਾਂਦੀ ਹੁੰਦੀ ਹੈ ਤੇ ਧਿਆਨ ਨਾਲ ਇਸ ਚੀਜ਼ ਨੂੰ ਰੱਖਿਆ ਕਰੋ। ਦੇਖੋ ਕਿੱਡਾ ਵੱਡਾ ਰੈਸਕਿਊ ਕੀਤਾ ਬੰਦੇ ਨੇ ਪੰਛੀ ਬਚਾਉਣ ਲਈ, ਆਪਣੀ ਜਾਨ ਖਤਰੇ ਵਿੱਚ, 100 ਮੀਟਰ ਦੀ ਉਚਾਈ 'ਤੇ। ਕਿੰਨਾ ਵਧੀਆ ਲੱਗਦਾ ਵਾ ਜਦੋਂ ਆਪਾਂ ਕੋਈ ਨੇਕ ਕੰਮ ਕਰਦਾ, ਸਾਰੇ ਐਪਰੀਸ਼ੀਏਟ ਕਰਦੇ ਨੇ ਉਹਨੂੰ। ਤੇ ਤੁਸੀਂ ਵੀ ਸਾਰੇ ਐਪਰੀਸ਼ੀਏਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਦੇਖਦੇ ਰਹੋ, ਦੇਖੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਹੁਣ ਤੁਹਾਨੂੰ ਇੱਦਾਂ ਦੀਆਂ ਵੀਡੀਓ, ਮੋਟੀਵੇਸ਼ਨ ਵੀਡੀਓ ਬਹੁਤ ਜਲਦੀ ਹੀ ਸਾਡੇ ਚੈਨਲ ਦੇ ਉੱਪਰ ਮਿਲਣਗੀਆਂ ਤੇ ਪਲੀਜ਼ ਸਪੋਰਟ ਜ਼ਰੂਰ ਕਰਿਆ ਕਰੋ। ਨਵੀਆਂ ਨਵੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਦਿਆ ਕਰਾਂਗੇ। ਧੰਨਵਾਦ।